ਐਮੇਜ਼ੌਨ ਕਰੇਗੀ ਤੀਹ ਹਜ਼ਾਰ ਕਾਰਪੋਰੇਟ ਮੁਲਾਜ਼ਮਾਂ ਦੀ ਛਾਂਟੀ। ਐਮੇਜ਼ੌਨ ਕੰਪਨੀ ਵੱਲੋਂ ਤੀਹ ਹਜ਼ਾਰ ਕਾਰਪੋਰੇਟ ਨੌਕਰੀਆਂ ਵਿੱਚ ਕਟੌਤੀ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਹ ਛਾਂਟੀ ਮੰਗਲਵਾਰ ਤੋਂ ਸ਼ੁਰੂ ਹੋਵੇਗੀ। ਕੋਵਿਡ ਉੱਨੀ ਮਹਾਮਾਰੀ ਦੌਰਾਨ ਮੰਗ ਵਧਣ ਕਾਰਨ ਐਮੇਜ਼ੌਨ ਨੇ ਬਹੁਤ ਸਾਰੀਆਂ ਕਰਮਚਾਰੀ ਭਰਤੀ ਕੀਤੇ ਸੀਗੇ। ਹੁਣ ਖਰਚੇ ਘਟਾਉਣ ਅਤੇ ਕੰਪਨੀ ਦੇ ਕਾਰੋਬਾਰ ਨੂੰ ਸੰਭਾਲਣ ਲਈ ਇਹ ਫੈਸਲਾ ਲਿਆ ਗਿਆ। ਇਸ ਵੇਲੇ ਐਮੇਜ਼ੌਨ ਕੋਲ ਲਗਭਗ ਇੱਕ ਪੁਆਇੰਟ ਪਚਵੰਜਾ ਮਿਲੀਅਨ ਕਰਮਚਾਰੀ ਹਨ, ਜਿਨ੍ਹਾਂ ਵਿੱਚੋਂ ਇਹ ਕਟੌਤੀ ਲਗਭਗ ਦਸ ਫੀਸਦੀ ਹਿੱਸਾ ਬਣਾਇਆ ਜਾਵੇਗਾ, ਜਿਸ ਦੇ ਵਿੱਚ ਦੱਸ ਦਈਏ ਕਿ ਮੰਨ ਰਿਹਾ ਹੈ ਕਿ ਇਹ ਐਮੇਜ਼ੌਨ ਦੀ ਸਭ ਤੋਂ ਵੱਡੀ ਛਾਂਟੀ ਹੋਵੇਗੀ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੇ ਅਖੀਰ ਵਿੱਚ ਕੰਪਨੀ ਨੇ ਲਗਭਗ ਸਤਾਈ ਹਜ਼ਾਰ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ ਸੀਗਾ। ਹਾਲਾਂਕਿ ਐਮੇਜ਼ੌਨ ਦੇ ਬੁਲਾਰੇ ਨੇ ਇਸ ਮਾਮਲੇ ਦੀ ਕੋਈ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ, ਪਰ ਅੱਗੇ ਕੀ ਹੁੰਦਾ ਹੈ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਜੁੜੇ ਰਹੋ Punjabi Link Media ਨਾਲ। ਧੰਨਵਾਦ।